ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਕੱਤਰ ਵੀਰ ਦੇ ਫਾਰਮ ਤੇ ਅੱਜ ਆਪਾਂ ਫੇਰ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਮੱਝਾਂ, ਦੋਵੇਂ ਮੱਝਾਂ ਤੋਕੜ ਗੱਬਣ ਚੈੱਕ ਪਾਸ ਤੇ ਇੱਕ ਦੋਸਤੋ ਗਾਂ ਜਿਹੜੀ ਹੈ ਬਿਲਕੁਲ ਤਾਜ਼ੀ ਸੂਈ ਬੱਦੀ ਨਾਲ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਪਸ਼ੂ ਦੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤੇ, ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਦਾ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਆਓ ਕਰੀਏ ਵੀਰ ਨਾਲ ਗੱਲਬਾਤ, ਇਹਨਾਂ ਪਸ਼ੂਆਂ ਦੀ ਬਣਦੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ, ਤੁਸੀਂ ਸੁਣਾਓ ਖਹਿਰਾ ਸਾਹਿਬ?
ਚੱਲੀ ਜਾਂਦਾ ਵਧੀਆ ਕੰਮ ਕਰ?
ਮੈਂ ਨਾ ਬੜੀ ਕਿਰਪਾ ਮਾਲਕ ਦੀ ਦੇ।
ਸ਼ੁਕਰ ਹੈ। ਉਦੋਂ ਵਾਲੀਆਂ ਮੱਝਾਂ ਫਿਰ ਵੇਖ ਗਈਆਂ।
ਹਾਂਜੀ, ਮੈਂ ਨਾ ਉਦੋਂ ਤੇ 15 ਮਿੰਟ ਨਹੀਂ ਲੱਗੇ ਤੇ ਮੱਝਾਂ ਨੂੰ।
ਠੀਕ ਹੈ ਜੀ।
ਹਾਂਜੀ,
ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਐਡਰੈਸ ਆਪਣਾ ਇੱਕ ਵਾਰੀ ਬੋਲ ਦਈਏ।
ਐਡਰੈਸ ਆਪਣਾ ਸੁਰ ਸਿੰਘ ਪਿੰਡ ਆ ਜੀ, ਪੱਤੀ ਮਾਣਾ ਦੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਆਪਣਾ 88721179।
ਠੀਕ ਹੈ ਜੀ।
ਹਾਂਜੀ, ਨਾਮ ਸਕੱਤਰ ਸਿੰਘ ਹੈ।
ਨਾਮ ਸਕੱਤਰ ਸਿੰਘ। ਠੀਕ ਹੈ ਜੀ। ਅੱਜ ਆਪਣੇ ਕੋਲ ਫੇਰ ਦੋ ਤੋਕੜ ਗੱਭਣਾਂ।
ਹਾਂਜੀ ਹਾਂਜੀ, ਇਹ ਵੀ 4 ਮਹੀਨਿਆਂ ਦੀ ਚੈੱਕ ਪਾਸ ਆ, ਭਾਵੇਂ ਵੀਰ ਆਪਣੇ ਇੱਥੇ ਚੈੱਕ ਕਰਾ ਕੇ ਲੈ ਜਾਣਾ ਤੇ ਆਪਾਂ ਕੱਲ ਚੈੱਕ ਕਰਾਈ ਆ ਤੇ ਭਾਵੇਂ ਆਪਣੀ ਗਾਰੰਟੀ ਤੇ ਲੈ ਜਾਣਾ।
ਹਾਂਜੀ, ਵੀਡੀਓ ਬਣਾਈ ਤੁਸੀਂ ਉਹਨਾਂ ਦੀ?
ਹਾਂਜੀ, ਵੀਡੀਓ ਮੈਂ ਫੋਨ 'ਚ ਬਣਾਈ ਆ।
ਠੀਕ ਹੈ ਜੀ। ਪ੍ਰੋਪਰ ਆਪਣੇ ਕੋਲ
7 ਕਿਲੋ ਦੁੱਧ ਦੇ ਥੱਲੇ ਠੰਡਾ ਕਰਕੇ।
7 ਕਿੱਲੋ।
ਹਾਂਜੀ, ਜਿਹੜਾ ਮਰਜ਼ੀ ਤੋਂ ਵਿਖਾਵਾ, ਭਾਵੇਂ 8-9 ਦਾ ਕਰਾਈ ਜਾਈਏ।
ਠੀਕ ਹੈ ਜੀ।
ਹਾਂਜੀ, ਇਹ ਵੀਰ ਜੀ ਸੂਆ ਦੇ ਇਹਦਾ ਦੂਜਾ ਹੀ ਆ, ਪਰ ਥੋੜੀ ਜਿਹੀ ਚਲੋ ਸਾਂਭ ਘੱਟ ਹੋਈ ਆ।
ਤੇ ਇਹ ਸੂਆ ਕਿੰਨਾ ਸੂਈ ਤੇ ਅੱਗੇ ਗੱਭਣ ਕਿੰਨਾ? ਹਾਂਜੀ, ਘੱਟ ਸਾਂਭ ਤੋਂ ਆਈ ਨਾ।
ਹਾਂਜੀ, ਬਾਕੀ ਸਰੀਰ ਝੋਟੀ ਦਾ ਬਹੁਤ ਦੁੱਧ ਵਾਲਾ ਸਰੀਰ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਆ ਵੇਖੋ ਸਿੰਗੀ ਸੁੰਗੀ ਕਿੱਡੀ ਸੋਹਣੀ ਲੱਗੀ ਆ। ਇਹ ਨੀਲੀ ਚ ਆਉਂਦੀ ਆ, ਇਹ ਉੱਥੋਂ ਲਈ ਸੀ ਬਾਰਡਰ ਦੇ ਲਾਗੋਂ।
ਲਓ ਦੋਸਤੋ, ਇਹ ਫੇਸ ਕੁਆਲਿਟੀ। ਹਾਂਜੀ, ਅੱਛਾ, ਖੇਮਕਰਨ ਏਰੀਆ ਚ ਆਈ।
ਹਾਂਜੀ, ਖੇਮ ਕਰਨ ਏਰੀਏ ਚੋਂ।
ਠੀਕ ਹੈ ਜੀ।
ਹਾਂਜੀ,
ਤੇ ਮਤਲਬ ਸੱਤਾਂ ਆਪਣੇ ਚੌਵਾਂ ਮਹੀਨੇ ਦੀ ਕਨਫਰਮ ਚੈੱਕ ਪਾਸ ਹੈ ਨਾ?
4 ਮਹੀਨਿਆਂ ਦੀ ਚੈੱਕ ਪਾਸ ਆ ਜੀ।
ਠੀਕ ਹੈ ਜੀ।
ਹਾਂਜੀ, ਪ੍ਰੂਫ ਹੈਗਾ, ਭਾਵੇਂ ਆਪਦੀ ਚੈੱਕ ਵੀ ਕਰਾ ਲੇ ਕੋਈ।
ਪ੍ਰੂਫ ਆਪਣੇ ਕੋਲ ਹੈਗੇ ਸਾਰੇ? ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਾਂ
ਖੋਲੀਏ ਵੀਰ, ਤੋਰ ਕੇ ਦਿਖਾਈਏ। ਲਓ ਦੋਸਤੋ, 4 ਮਹੀਨਿਆਂ ਦੀ ਗੱਭਣ ਕਨਫਰਮ ਚੈੱਕ ਪਾਸ ਆ। ਵੀਰ ਕਹਿੰਦਾ ਵੀ ਆਪਾਂ ਆਪ ਚੈੱਕ ਕਰਵਾਈ ਆ, ਵੀਡੀਓ ਬਣਾਈ ਹੋਈ ਵੀਰ ਨੇ ਬਕਾਇਦਾ ਆਪਣੇ ਫੋਨ ਦੇ ਵਿੱਚ। ਜੇ ਕਿਸੇ ਵੀਰ ਨੇ ਵੀਰ ਦੀ ਗਰੰਟੀ ਤੇ ਖੜਨੀ ਹੈ ਤਾਂ ਵੀ ਠੀਕ ਹੈ, ਜੇ ਕਿਸੇ ਵੀਰ ਨੇ ਆਪਣੀ ਕਨਫਰਮ ਕਰਨੀ ਹੈ ਤੇ ਉਹ ਤੁਹਾਡਾ ਹੱਕ ਬਣਦਾ ਵਾ, ਤੁਸੀਂ ਕਨਫਰਮ ਕਰ ਸਕਦੇ ਹੋ।
ਦੁੱਧ ਵੀਰ 8 ਕਿਲੋ?
ਮੈਂ ਨਾ ਵੀਰ ਜੀ 7 ਕਿਲੋ ਠੰਡਾ ਕਰਕੇ।
ਠੀਕ ਹੈ ਜੀ। ਬਾਕੀ ਦੋਸਤੋ ਆਰਡਰ ਕੁਆਲਿਟੀ ਜਿਹੜੀ ਕਰੋ ਚੈੱਕ।
ਵਿਖਾਵਾ ਭਾਵੇਂ 8 ਦਾ ਭਾਵੇਂ 9 ਦਾ ਕਰਾ ਦਈਏ।
ਠੀਕ ਹੈ ਜੀ।
ਹਾਂਜੀ।
ਸਾਂਭ ਦੋਸਤੋ ਘੱਟ ਰਹੀ ਹੈ ਥੋੜੀ ਜੀ। ਬਾਕੀ ਦੋਸਤੋ ਆਹ ਕਰੋ ਜੀ।
ਝੋਟੀ ਆਪਣੇ ਤੋਂ ਵੀ ਜੇ ਕੱਲ ਆਈ, ਜੇ ਤੇ 2 ਦਿਨ ਰਹਿ ਗਈ ਫਿਰ 9-10 ਕਿਲੋ ਚਵਾ ਦਾਂਗੇ।
ਠੀਕ ਹੈ ਜੀ।
ਹਾਂਜੀ।
ਦੋਸਤੋ ਬਿਲਕੁਲ ਬਰੀਕ ਚਮੜੀ ਤੇ ਇਹਦੀ ਜਿਹੜੀ ਥਣਾਂ ਦੀ ਕੁਆਲਿਟੀ ਹੈ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ।
ਭਾਜੀ 13-14 ਕਿਲੋ ਦੁੱਧ ਕੱਢਦੀ ਰਹੀ ਸੱਜਰ।
ਠੀਕ ਹੈ ਜੀ।
7-8 ਕਿਲੋ ਤੇ ਹੋਣ ਆ ਮੱਝ ਦੇ ਥੱਲੇ।
ਲਓ ਦੋਸਤੋ ਕਰੋ ਚੈੱਕ ਥਣਾਂ ਦੀ ਕੁਆਲਿਟੀ, ਬਹੁਤ ਵਧੀਆ ਬਾ ਕਮਾਲ ਥਣ ਲੱਗੇ ਜੇ, ਚਾਰੇ ਥਣ ਗੈਪ ਹੀ ਲੱਗੇ, ਕੋਈ ਫੋਟ ਛਾਂਗਣੀ ਨਾਲ। ਕਨਫਰਮ ਆ ਦੋਸਤੋ 4 ਮਹੀਨਿਆਂ ਦੀ।
ਵਾਹ।
ਤੇ ਜੇ ਕੋਈ ਵੀਰ ਦੋਸਤੋ ਸੇਵਾ ਵਾਲਾ ਲੈ ਗਿਆ ਤੇ ਦੁੱਧ ਦੋਸਤੋ।
ਝੋਟੀ ਭਾਜੀ ਬਹੁਤ ਜ਼ਿਆਦਾ ਚੰਗੀ ਆ ਜੀ।
ਹਾਂਜੀ ਹਾਂਜੀ।
ਇਹ ਆਪਣੇ ਖਾਸ ਬੰਦਿਆਂ ਤੋਂ ਲਈ ਆ।
ਠੀਕ ਹੈ ਜੀ।
ਹਾਂਜੀ, 14-15 ਕਿਲੋ ਦੀ ਮਾਲਕਣ ਆ ਸੱਜਰ।
ਠੀਕ ਹੈ ਜੀ।
ਹਾਂਜੀ, ਸੱਜਰ ਨੇ।
ਸੱਜਰ ਨੇ ਦਿੱਤਾ ਨਾ। ਠੀਕ ਹੈ ਜੀ।
ਹਾਂਜੀ।
ਕਿੰਨਾ ਮੁੱਲ ਕਰਨਾ ਦਾ ਵੀਰ?
ਇਹ ਤੇ ਚਲੋ ਭਾਜੀ ਕਮਲੀ 65 65 ਹੀ ਕਹਿੰਦੀ ਆ, ਪਰ ਆਪਾਂ ਜਾਇਜ਼ ਦੇ ਦਈਏ।
ਜਾਇਜ਼ ਕਰੀਏ ਨਾ।
ਹਾਂਜੀ, 62 ਦੀ ਦੇ ਦਈਏ।
ਹਾਂ, ਕਿਉਂਕਿ ਜਿਹੜੇ ਵੀਰ ਨੇ 62 ਚੋਂ ਵੀ ਮਾਨਤਨ ਕਰੀਏ।
ਕਰ ਦਿੰਦੇ ਆ ਜੀ, 1000 ਇੱਕ ਹੋਰ ਕਰ ਦਾਂਗੇ।
61 ਹੋ ਗਿਆ, ਹੋਰ ਮਾਨਤਨ ਕਰੀਏ।
61। 60 ਦੀ ਦੇ ਦਈਏ।
60 ਚੋਂ ਸਿੱਧੀ ਗੁੰਜਾਇਸ਼।
ਲਓ ਜੀ, ਇੱਕ ਘੱਟ 60 ਦੀ ਦੇ ਦਾਂਗੇ, 59,000 ਦੀ ਦੇ ਦਾਂਗੇ।
59,000 ਹੋ ਗਿਆ। ਠੀਕ ਹੈ। ਲਓ ਦੋਸਤੋ,
ਇਹ ਤੇ ਚਲੋ ਕਮਲੀ ਆਂਦੀ ਮੈਨੂੰ 65 ਦੀ ਵੇਚ, ਪਰ ਇਹਨੂੰ ਕਮਲੀ ਨੂੰ ਨਹੀਂ ਪਤਾ। ਹਾਂਜੀ, ਤੇ ਆਪਾਂ ਚਲੋ ਇੱਕ ਘੱਟ 60 ਦੀ ਦੇ ਦਈਏ।
ਚਲੋ ਕੋਈ ਨਹੀਂ, ਜਿਹੜਾ ਵੀ ਵੀਰ ਖੜੂਗਾ। ਠੀਕ ਹੈ ਜੀ।
ਹਾਂਜੀ, ਤੇ ਬਾਕੀ ਇੱਕ ਹੋਰ ਗੱਲ ਆ, ਜਿੱਦਣ ਝੋਟੀ ਜੇ ਕਿਸੇ ਨੇ ਸਾਂਭ ਕੇ ਫੇਰ ਦੇਣੀ 85,000 ਦੀ, ਫੇਰ ਆਪਾਂ ਨੂੰ ਦੇ ਦੇ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਸਾਨੂੰ ਰਿਕਾਰਡ ਦਾ ਇਹਦਾ ਪਤਾ ਹੈ।
ਠੀਕ ਹੈ ਜੀ।
ਬਿੱਲੀ ਅੱਖ ਆ ਮੱਝ ਦੀ, ਨੀਲੀ ਜਾਉਣ ਦੀ ਆ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਾਰਡਰ ਏਰੀਏ ਦੀ ਆ।
ਠੀਕ ਹੈ ਜੀ।
ਹਾਂਜੀ, ਭਾਵੇਂ ਆਪਣੇ ਨਾਲ ਲਿਖਾ ਲਏ ਇੱਥੇ, ਜਿੱਦਣ ਮੱਝ ਤਿਆਰ ਹੋ ਗਈ ਉਦਣ 85 ਦੀ ਫੇਰ ਲੈ ਲਾਂਗੇ ਆਪਾਂ।
ਦੋਸਤੋ ਠੀਕ ਹੈ ਜੀ।
ਹਾਂਜੀ,
ਯਾਨੀ ਕਿ ਅੱਜ ਦਾ ਮੁੱਲ ਇਹਦਾ ਹੈਗਾ 59,000 ਰੁਪਏ।
ਅੱਜ ਦਾ 59 ਤੇ ਜਦੋਂ
ਹਾਂਜੀ, ਤੇ 25,000 ਰੁਪਏ ਆਪਣੇ ਕੋਲ 26,000 ਨਫਾ ਲੈ ਕੇ ਫੇਰ ਠੀਕ ਹੈ ਜੀ।
ਲੈ ਲਿਆ, ਜਿੱਦਣ ਤਿਆਰ ਹੋ ਗਈ ਫੇਰ। ਹਾਂਜੀ,
ਲਓ ਦੋਸਤੋ 59,000 ਰੁਪਏ ਚੋਂ ਕੋਈ ਤੁਹਾਡਾ ਛੋਟ ਛੱਪਾ ਮਾਨਤਾ ਆਇਆ ਗਿਆ ਦਾ ਜ਼ਰੂਰ ਹੋਊਗਾ। ਸੂਆ ਦੂਜਾ ਸੂਈ, ਤੀਜੇ ਸੂਏ ਤੇ ਕਨਫਰਮ ਚੈੱਕ ਪਾਸ 4 ਮਹੀਨਿਆਂ ਦੀ, 7-8 ਕਿਲੋ ਦੁੱਧ ਮੌਕੇ ਦਾ ਤਿਆਰ ਆ ਹੁਣ। ਤੇ ਜਿਹੜੀ ਵੀਰ ਨਾਲ ਬੱਧੀ ਝੋਟੀ, ਇਹਦੀ ਡਿਟੇਲ ਦੱਸੀਏ।
ਇਹ ਵੀਰ ਜੀ ਇਹ ਵੀ 4 ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ ਜੀ।
ਇਹਦੇ ਥੱਲੇ ਐ ਠੰਡਾ ਕਰਕੇ ਇਹਦੇ ਥੱਲੇ ਵੀ 7 ਕਿਲੋ ਦੁੱਧ ਆ।
7 ਕਿਲੋ ਦੁੱਧ ਆ।
ਹਾਂਜੀ ਹਾਂਜੀ, ਇਹ ਦੂਜੇ ਸੂਏ ਦੀ ਆ ਜੀ ਗੱਬਣ, ਪਹਿਲਣ ਆ ਐ ਦੂਜੇ ਦੀ ਗੱਬਣ ਆ।
ਅੱਛਾ, ਇਹ ਸੂਆ ਕਿੰਨਾ ਸੂਈ ਹੈ? ਅੱਛਾ, ਪਹਿਲਣ ਆ, ਦੂਜੇ ਹੱਥੇ ਗੱਭਣ ਆ।
ਹਾਂਜੀ ਹਾਂਜੀ, ਇਹ ਵੀ ਚੈੱਕ ਪਾਸ ਦੋਵੇਂ ਕੱਲ੍ਹ ਹੀ ਕਰਾਈਆਂ।
ਠੀਕ ਹੈ ਜੀ। ਇਹ ਵੀ ਕਨਫਰਮ ਆਪਾਂ ਨੇ? ਅੱਛਾ, ਆਪਾਂ ਕਰਾਈਆਂ ਆਪ।
ਹਾਂਜੀ, ਆਪ ਹੱਥੀਂ ਆਪਦੇ ਕਰਾਈਆਂ ਜੀ।
ਲਿਆਓ ਵੀਰ ਜੀ, ਕੱਢੋ ਬਾਹਰ ਇਹਨੂੰ।
ਹਾਂਜੀ, ਇਹ ਤੇ ਚਲੋ ਅਜੇ ਨਾ ਮਾਲ ਆਇਆ ਰਾਤੀ, ਅਜੇ ਭੁੱਖਾ ਭੱਖਾ ਤੁਹਾਨੂੰ ਪਤਾ ਦਿਹਾੜੀ ਡੰਗ ਨਹੀਂ ਡੰਗਰ ਜੀ ਵੀ ਨਹੀਂ ਲਾਉਂਦਾ।
ਲਓ ਦੋਸਤੋ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਇਹ ਵੀ ਇੱਕ ਤੋਹਫੇ ਜੇ, ਜਿਹੜਾ ਵੀਰ ਖਰੀਦੂਗਾ ਜੋੜਾ ਵੀ ਖਰੀਦ ਲੇ, ਬੇਸ਼ੱਕ ਕੱਲੀ ਕੱਲੀ ਖਰੀਦ ਲੇ, ਇਹ ਡਿਪੈਂਡ ਦੋਸਤੋ ਕਰਦੀ ਹੈ ਤੁਹਾਡੇ ਤੇ। ਪੂਛ ਇਹਦੀ ਵੀਰ ਮੇਰੇ ਨਾਲ ਜਮਾਂਦਰੂ ਕੱਟੀ ਹੋਈ ਹੈ।
ਹਾਂਜੀ ਹਾਂਜੀ, ਉਹ ਆ ਜਾਣੇ ਵਾਲ ਹੁਣ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ ਥਣਾਂ ਥਣਾਂ ਦੀ ਕੁਆਲਿਟੀ ਕਰੋ ਚੈੱਕ। ਲਿਆ ਵੀਰ ਨੂੰ
ਸਾਫ ਸੂਫ ਬਹੁਤ ਆ, ਚਵਾਈ ਬਹੁਤ ਲੱਗੀ ਆ ਜੀ।
ਮੋੜ ਲਓ ਜੀ।
ਹਾਂ,
ਬਿਲਕੁਲ ਦੋਸਤੋ ਗੋਲ ਰਿੰਗ ਸਿੰਗ।
ਬਣਾ ਦਿਓ ਚੱਡੇ ਦੀ ਚੰਗੀ ਤਰ੍ਹਾਂ।
ਲਓ ਜੀ ਦੋਸਤੋ, ਕਰੋ ਚੈੱਕ।
ਆ ਫੱਟੀਦਾਰ ਚੱਡਾ ਲੱਗਾ ਜੀ।
ਬਹੁਤ ਵਧੀਆ ਦੋਸਤੋ ਥਣਾਂ ਦੀ ਕੁਆਲਿਟੀ।
ਹਾਂਜੀ, ਨਿਗਾਹ ਨਿਗਾਹ ਸਿੰਗ ਝੋਟੀ।
ਹਾਂਜੀ ਹਾਂਜੀ, ਕੱਦ ਦੋਸਤੋ ਜ਼ਰੂਰ ਦਰਮਿਆਨਾ, ਕਿਉਂਕਿ ਜੇ ਪਹਿਲਾ ਸੂਆ ਸੂਈ, ਦੂਜੇ ਸੂਏ ਹੱਥੇ ਗਾਂ ਗੱਭਣੇ ਤੇ ਤੀਜੇ ਕੁ ਸੂਏ ਜਾ ਕੇ ਵਹੇ ਚੰਗੀ ਤਰ੍ਹਾਂ ਮੱਝ ਬਣਦੀ ਹੈ।
ਹਾਂਜੀ ਹਾਂਜੀ,
ਲਓ ਜੀ ਦੋਸਤੋ, ਥਣਾਂ ਦੀ ਕੁਆਲਿਟੀ ਮੈਂ ਤੁਹਾਨੂੰ ਨੇੜ ਤੋਂ ਚੈੱਕ ਕਰਵਾਉਣਾ, ਕਰੋ ਚੈੱਕ। ਵੀਰ, ਥਣਾਂ ਦੀ ਕੋਈ ਵਾਧ ਘਾਟ, ਕੋਈ ਭੂਰ ਛੱਟਾ ਹੋਵੇ?
ਮੈਂ ਨਾ ਭਾਜੀ ਚੋਣ ਤੇ ਹੈ ਨਾ ਪਤਾ ਬੱਤੀ ਨਹੀਂ ਚਮਕੇ ਮਾਰਦੀ, ਇਸ ਤਰ੍ਹਾਂ ਲੱਗੀ ਆ ਤੇ।
ਠੀਕ ਹੈ, ਠੀਕ ਹੈ। ਲਓ ਦੋਸਤੋ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ ਦੀ ਮੱਝ ਤੇ ਸੂਆ ਪਹਿਲਾ ਸੂਈ ਜੀ।
ਹਾਂਜੀ ਹਾਂਜੀ, ਬਾਕੀ ਹੁਣ ਖੈਰਾ ਸਾਹਿਬ ਆਪਣੇ ਭਾਅ ਬੜੇ ਚੰਗੇ ਆ, ਬਾਹਰ ਤੇ ਭਾਅ ਹੀ ਬੜੇ ਲੋਕੀ ਕਰੀ ਜਾਂਦੇ, ਦਵਾਣੇ ਜਿੱਡਾ ਦਿਲ ਚਾਹੀਦਾ ਹੁਣ ਤੇ ਡੰਗਰ ਲੈਣ ਲਈ।
ਹਾਂਜੀ, ਠੀਕ ਹੈ ਜੀ।
ਹਾਂਜੀ,
ਇਹਦੇ ਵੀਰ ਹੁਣ ਬਾਕੀ ਵੀਰ ਕੋਈ ਫੋਨ ਤਿਆਰ ਰੱਖੇ, ਨੰਬਰ ਲਾਵੇ ਤੇ ਮੱਝ ਖਰੀਦੇ।
ਖਰੀਦੇ ਇਹਦੇ ਰੋਟੀ ਮੁੱਲ ਇੰਨਾ ਕਰਦੇ ਵੀ ਰੋਟੀ ਖਾਣ ਦਾ ਹੋਵੇ ਬੰਦਾ ਤੇ ਬੁਰਕੀ ਡਿੱਗ ਜੂਗੀ, ਇੰਨਾ ਮੁੱਲ ਕਰਕੇ ਡਰਾ ਦਿੰਦੇ ਲੋਕੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ, ਲੱਖੋਂ ਬਾਹਰ ਹੀ ਕੇਸ ਹੋਏ ਪਏ ਆ ਦੇ।
ਹਾਂਜੀ, ਆਪਾਂ ਕੀ ਮੁੱਲ ਕਰਨਾ ਇਹਦਾ?
ਹਾਂਜੀ, ਇਹ ਖੈਰਾ ਸਾਹਿਬ ਆਪਾਂ 55,000 ਦੀ ਦੇ ਦਈਏ,
ਕਿੰਨਾ ਮਾਨਤਾਨ ਹੋ ਸਕਦਾ?
ਤੁਸੀਂ ਦੱਸੋ ਅੱਜ ਖੁੱਲੇ ਕਰ ਦਈਏ?
ਮਾਨਤਾਨ ਖੁੱਲੇ ਦਿਲੋਂ ਕਰਨਾ ਹੈ। ਹਾਂ,
ਹਾਂ ਨਾ ਫਿਰ 51,000 ਦੀ ਦੇ ਦਾਂਗੇ।
51 ਚ ਵੀ ਕਰਦੀ ਤੇ ਸ਼ਗਨ ਸਕੀਮ ਹੋ ਗਈ ਨਾ।
ਸਗਨ ਸਕੀਮ ਹੋ ਗਈ ਤੇ ਚਲ 500 ਹੋਰ ਕਰ ਦਾਂਗੇ, ਪੂਰਾ 50 ਕਰਤਾ ਜੀ, ਲੈ ਜਾਓ ਲੁੱਟ ਕੇ।
ਪੂਰਾ 50, ਪੂਰਾ 50। ਲਓ ਜੀ, ਲਓ ਜੀ, ਮੇਲਾ ਲੁੱਟ ਲਓ ਦੋਸਤੋ, ਕੋਈ ਚੰਦ ਮਿੰਟਾਂ ਦਾ ਮੇਲਾ ਜੇ।
ਹਾਂਜੀ ਹਾਂਜੀ, 4 ਮਹੀਨਿਆਂ ਦੀ ਚੈੱਕ ਪਾਸ, ਇਹ ਵੀ ਚੈੱਕ ਪਾਸ ਆਪਣੀ ਕਰ ਲਏ, ਜਿਹੜੇ ਵੀਰ ਨੇ ਤਸੱਲੀ ਕਰਨੀ ਦੋ ਟਾਈਮ ਚੋਵੇ।
ਠੀਕ ਹੈ ਜੀ,
ਰਹਿਣ ਸਹਿਣ ਲਈ ਆਪਣੇ ਤੋਂ ਜੁਗਾੜ ਹੈਗਾ ਇੱਥੇ, ਬੇਸ਼ੱਕ ਆਪਣੇ ਕੋਲ ਰਾਤ ਗੱਫਾ ਪਾਣੀ ਸਾਰਾ ਕੁਝ ਮਿਲੂ, ਪੈਗ ਸ਼ੈਕ ਵੀ ਮਿਲੂ ਜਿਹੜਾ ਕੋਈ ਸ਼ੌਕੀਨ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆਪਦੀ ਤਸੱਲੀ ਕਰਕੇ ਖੜਨਾ, ਕਿਉਂ ਵੀ ਪੈਸੇ ਜਿਹੜੇ ਆ ਨਾ ਬੜੇ ਮੁਸ਼ਕਲ ਬਣਦੇ ਆ।
ਦੇਖ ਰਿਹਾ ਵੀ। ਠੀਕ ਹੈ ਜੀ। ਲਓ ਦੋਸਤੋ, ਬੜੀ ਮੁਸ਼ਕਿਲ ਬੰਦੇ।
ਹਾਂਜੀ, ਅਸੀਂ ਹਰ ਇੱਕ ਨੂੰ ਕਹਿੰਦੇ ਆ ਵੀ ਆਪਦੀ ਤਸੱਲੀ ਕਰੋ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਜੋ ਟਾਈਮ ਚ ਹੋ ਗਏ। ਹਾਂਜੀ
ਲਓ ਦੋਸਤੋ, ਇਹਦਾ ਮੁੱਲ ਹੈਗਾ ਜੀ ਪੂਰਾ 50,000 ਰੁਪਿਆ ਤੇ ਇਹਦਾ ਮੁੱਲ ਆਪਾਂ ਕੀਤਾ ਵਾ ਇੱਕ ਘੱਟ 60,000, ਯਾਨੀ ਕਿ 50 ਤੇ 60, 1,09,000 ਰੁਪਿਆ ਮੁੱਲ ਦੋਵਾਂ ਦਾ ਬਣਦਾ ਹੈ ਨਾ।
ਹਾਂਜੀ, ਇੱਕ ਘੱਟ 60 ਦੀ ਦੇ ਦਾਂਗੇ। ਹਾਂਜੀ, ਜੇ ਕੋਈ ਜੋੜਾ ਖਰੀਦੂ ਫਿਰ ਆਪਾਂ ਹੋਰ ਵਾਧਾ ਘਾਟਾ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਜੋੜਾ ਵੀ ਜੇ ਕੋਈ ਵੀਰ ਖਰੀਦਣੇ ਤੇ ਲਾਹੇਵੰਦ ਹੀ ਆ, ਕਿਉਂਕਿ ਇਹ ਦੋਵੇਂ ਮੱਝਾਂ ਗੱਭਣ ਚੈੱਕ ਪਾਸ ਹੈ ਤੇ ਦੁੱਧ ਵੀ ਦੋਵਾਂ ਥੱਲੇ ਕਰਮਾਂ ਥੱਲੇ 7-7 8 ਕਿਲੋ ਤਿਆਰ ਹੈ ਮੌਕੇ ਦਾ। ਬਾਕੀ ਇਹਦੇ ਨਾਲ ਜਿਹੜੀ ਬੱਧੀ ਗਾਂ ਵੀਰ, ਇਹਦੇ ਪਰੇ ਆਪਾਂ ਇੱਧਰ ਆਈਏ ਗਾਂ ਵਾਲੇ ਪਾਸੇ।
ਹਾਂਜੀ, ਇਹ ਗਾਂ ਵੀਰ ਜੀ ਦੂਜਾ ਸੂਆ ਸੂਈ ਜੋ, ਜਰਸੀ ਪਿਓਰ ਆ, ਮਗਰ ਬੱਚਾ ਜੋ ਇਹਦੇ, ਕੋਈ 20 ਦਿਨ ਲਾ ਲੇ, ਕੋਈ ਮਹੀਨਾ ਲਾ ਲੇ।
ਹਾਂਜੀ, ਅੱਛਾ ਜੀ। ਲਓ ਦੋਸਤੋ, ਆਹ ਵੱਛਾ ਜੀ ਮਗਰ ਦੇ, ਵੱਛਾ ਆਊਟ ਸੜਾ ਆ ਗਿਆ ਨਾ।
ਹਾਂਜੀ ਹਾਂਜੀ, ਤੇ ਦੁੱਧ ਇਹਦੇ ਥੱਲੇ ਜਿਹੜਾ ਹੋਣ ਆ 11 ਲੀਟਰ, ਮੇਰਾ ਵੀਰ ਜਿਹੜਾ ਮਰਜ਼ੀ ਚੋਕੇ ਲੈ ਜੇ।
ਠੀਕ ਹੈ ਜੀ, ਤੇ
ਜੇ 2 ਦਿਨ ਆਪਣੇ ਕੋਲ ਰਹਿ ਗਈ ਦੁੱਧ 15 ਕਿਲੋ ਚਵਾ ਦਾਂਗੇ ਵੈੜ ਥੱਲੇ।
ਠੀਕ ਹੈ ਜੀ। ਲਿਆਓ ਕੱਢੀਏ ਬਾਹਰ ਜੀ।
ਐਡੀ ਵੈੜ ਚਾਰੂ ਆ, ਸਾਂਭੀ ਨਹੀਂ ਕਿਸੇ ਨੇ ਭਾਜੀ, ਕੱਲ ਦਾ ਨਾ ਖੁਰਲੀ ਜੋ ਮੂੰਹ ਨਹੀਂ ਕੱਢਣ ਦੀ ਤੇ
ਸਾਂਭੀ ਨਹੀਂ ਕਿਸੇ ਨੇ ਪੂਰੀ ਚੰਗੀ ਤਰ੍ਹਾਂ, ਹੈ ਨਾ, ਸਾਂਭ ਤੋਂ ਹੀ ਮੇਰੇ ਵਜਨ ਗਹਿਲੀ ਕਰ ਜਾਂਦੇ ਆ। ਹਾਂਜੀ, ਠੀਕ ਹੈ ਜੀ। ਦੂਜਾ ਸੂਆ ਦੋਸਤੋ ਸੂਈ ਆ ਤੇ ਸੂਈ ਨੂੰ 20 ਦਿਨ ਹੋ ਗਏ ਵੀਰ।
20 ਹੋ ਗਏ, 15 ਲਾ ਲਓ, 20 ਲਾ ਲਓ, ਮਹੀਨਾ ਲਾ ਲਓ।
ਠੀਕ ਹੈ ਜੀ, ਮਹੀਨੇ ਦੇ ਅੰਦਰ ਅੰਦਰ ਹੀ ਆ ਟਾਈਮ ਜੀ, ਹਨਾ।
ਹਾਂਜੀ ਹਾਂਜੀ,
ਦੁੱਧ 11 ਕਿਲੋ ਜਿਹੜਾ ਮੌਕੇ ਦਾ ਹੁਣ ਤਿਆਰ ਜੇ ਦੋਸਤੋ। ਜਰਸੀ ਹੈਗੀ ਜੇ ਪੰਜਾਬ ਵਾਲੀ, ਪਿਓਰ ਬਦਾਮੀ ਰੰਗਾ ਰੰਗ ਦਾ, ਕਰੋ ਚੈੱਕ ਜੀ।
ਇਹ ਤੇ ਗੰਢ ਕਰਦੇ ਨਾ ਜਿਹੜੇ ਬਹੁਤੀ ਗੰਦੀ ਦੇ।
ਮੱਝਾਂ ਦੋਸਤੋ ਬਹੁਤ ਵਧੀਆ ਜੇ ਵੀਰ ਦੇ ਕੋਲ, ਮੈਂ ਬਾਰ-ਬਾਰ ਤੁਹਾਨੂੰ ਦਿਖਾਉਂਦਾ ਜੀ, ਮੱਝਾਂ ਦੋਵੇਂ ਕਨਫਰਮ ਚੈੱਕ ਪਾਸ ਆ।
ਇਹ
ਲਓ ਜੀ ਦੋਸਤੋ, ਕਰੋ ਚੈੱਕ।
ਲਾਇਓ ਜੀ। ਸੂਆ ਦੋਸਤੋ ਦੂਜਾ ਸੂਈ ਜੇ, ਕੋਈ ਮਹੀਨੇ ਦੇ ਅੰਦਰ ਹੀ ਆ ਟਾਈਮ ਅਜੇ ਸੂਈ ਨੂੰ ਹੋਇਆ।
ਭਾਜੀ ਬਹੁਤ ਵੈੜ ਚੰਗੀ ਆ ਦੇ।
ਹਾਂਜੀ।
ਵੈੜ ਨੂੰ ਜਦੋਂ 5 ਦਿਨ ਮੈਂ ਸਾਂਭ ਲਿਆ ਤੇ ਵੈੜ ਨੇ 15 ਕਿਲੋ ਦੁੱਧ ਚਵਾ ਦਾਂਗੇ ਜੀ 16 ਇਹਦੇ ਥੱਲਿਓਂ।
ਠੀਕ ਹੈ ਜੀ।
ਏਡੀ ਚੋਣ ਆ ਤੇ ਏਡੀ ਚਵਾਈ ਲੱਗੀ ਆ ਜੀ।
ਠੀਕ ਹੈ ਜੀ।
ਹਾਂਜੀ।
ਬੱਚਾ ਦੋਸਤੋ ਕਈ ਰਾਂ ਟੀਕਾ ਕੋਈ ਥੋੜਾ ਜਿਹਾ ਵੀਰ ਚਲੋ ਕੁਦਰਤ ਹੈ ਹਨਾ।
ਹੁਣ ਤੁਹਾਨੂੰ ਪਤਾ ਟੀਕੇ ਉਤਰੇ ਹੀ ਭਰੀ ਭੁਰੀ ਜਾਂਦੇ ਡਾਕਟਰ।
ਚਲੋ ਅੱਛਾ।
ਹਾਂਜੀ, ਉਹ ਬੱਚੇ ਆ ਤੇ ਚਲੋ ਕੁਦਰਤ ਦੇ ਰੰਗ ਆ।
ਹਾਂਜੀ ਹਾਂਜੀ, ਚਲੋ ਜੀ।
ਮੈਂ ਤਾਂ ਅੱਗੇ ਕਹਿਣਾ ਵੀ ਕਿਸੇ ਨੇ ਕਹਿਣਾ ਗਾਂ ਲਾ ਲਿਆ ਤੇ ਬੱਚਾ ਚਿੱਟਾ ਏ, ਕਿਸੇ ਨੇ ਸੋਚਣ ਵਾਲਾ ਕਹੂ ਖਰੇ ਲਾਇਆ ਹੀ ਆ।
ਹਾਂਜੀ ਹਾਂਜੀ, ਲਾਇਆ ਜੀ। ਹਾਂਜੀ ਹਾਂਜੀ
ਹਾਂਜੀ, ਪਰ ਆਪਣੇ ਇਹੋ ਜਿਹੇ ਕੋਈ ਚੱਕਰ ਨਹੀਂ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਤੇ ਗਾਂ ਬਹੁਤ ਜ਼ਿਆਦਾ ਚੰਗੀ ਆ।
ਤੇ ਇਹ ਗੱਲ ਹਾਂਜੀ। ਤੇ ਮੁੱਲ?
ਮੁੱਲ ਵੀਰ ਜੀ ਹਾਂ ਨਾ ਦੇ ਦਈਏ 30,000 ਦੀ,
ਨਹੀਂ, 30 ਤੋਂ ਅੰਦਰ ਦੇਈਏ।
ਐਂਡ 28,000 ਦੀ ਵੈੜ ਦੇ ਦਾਂਗੇ।
ਕਿੰਨਾ ਕੁ ਮਾਨਤਾਨ ਹੋ ਸਕਦਾ?
ਹੋਰ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ, 27,500 ਦੀ ਵੈੜ ਐਂਡ ਦੇ ਦਾਂਗੇ।
ਨਹੀਂ, ਸਾਢੇ ਨਾ ਪਾਈਏ।
ਹਾਂਜੀ, ਚਲੋ ਪੂਰੇ ਦੀ ਦੇ ਦਿਓ 27 ਦੀ।
ਪੂਰੇ ਪੂਰੇ 27,000 ਕਰੀ।
ਹਾਂਜੀ, ਵੈੜ ਇਹ ਵੀ ਜਿਹੜਾ ਖੜੂ ਮੇਰਾ ਵੀਰ ਯਾਦ ਕਰੂਗਾ।
ਠੀਕ ਹੈ ਜੀ।
ਹੁਣ 11 ਲੀਟਰ 10 ਲੀਟਰ ਆਪਣੇ ਘਰੋਂ ਦੁੱਧ ਚੋ ਕੇ ਲੈ ਜੇ, ਤੇ ਜੇ 2 ਦਿਨ ਰਹਿ ਗਈ ਫਿਰ 14-15 ਕਿਲੋ ਚਵਾ ਦਾਂਗੇ।
ਠੀਕ ਹੈ ਜੀ।
ਅਜੇ ਤੇ ਚਲੋ ਗਾਂ ਵੀ ਭੁੱਖੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਪੱਠੇ ਪੁੱਠੇ ਹੁਣੇ ਪਾਏ ਅਜੇ।
ਲਓ ਦੋਸਤੋ, 27,000 ਰੁਪਈਆ ਮੁੱਲ, 11 ਲੀਟਰ ਮੌਕੇ ਦਾ ਦੁੱਧ ਤਿਆਰ। ਜੇ ਕੋਈ ਵੀਰ ਆਵੇ ਇੱਕ ਟਾਈਮ ਦੋ ਟਾਈਮ ਆਪਣੀ ਚੋ ਕੇ ਤਸੱਲੀ ਕਰ ਸਕਦਾ। ਇੱਕ ਵੀਰ ਦੇ ਕੋਲ ਆ ਮਾਲੀ ਆ ਨੀਲੀ ਰਾਵੀ ਦਾ, ਜੇ ਕੋਈ ਸ਼ੌਕੀਨ ਵੀਰ ਚਾਹਵਾਨ ਹੋਵੇ ਘਰ ਰੱਖਣ ਵਾਸਤੇ ਮਾਲੀ ਕਿਸੇ ਨੇ ਖੜਨਾ ਹੋਵੇ, ਇਹ ਮਾਲੀ ਆਪਾਂ ਦੋਸਤੋ ਤੁਹਾਨੂੰ ਦਿਖਾਤਾ ਵੀਡੀਓ 'ਚ, ਇਹਨੂੰ ਤੋੜ ਕੇ ਨਹੀਂ ਮੈਂ ਵਿਖਾਊਂਗਾ, ਮੁੱਲ ਇਹਦਾ ਫੋਨ ਤੇ ਹੋਊਗਾ।
ਹਾਂਜੀ,
ਤੇ ਮੱਝਾਂ ਦੋਸਤੋ ਦੋ ਜਿਹੜੀਆਂ ਨਾਲ ਬੱਧੀਆਂ, ਦੋਵੇਂ ਮੱਝਾਂ ਕਨਫਰਮ ਚੈੱਕ ਪਾਸ, ਤੋਕੜ ਗੱਭਣ।
3 ਦਾ ਟਾਈਮ ਜੋ।
ਹਾਂਜੀ, ਟਾਈਮ ਦੋਸਤੋ ਸ਼ਾਮਾਂ ਦਾ 3 ਵਜੇ ਦਾ ਟਾਈਮ ਹੋਇਆ ਜੇ ਚਵਾਈ ਹੋਣ ਦੇ ਵਿੱਚ, ਬਾਕੀ ਦੋਸਤੋ 3 ਘੰਟੇ ਦਾ ਟਾਈਮ ਪਿਆ ਵਾ।
ਹਾਂਜੀ, ਹਜੇ ਟਾਈਮ ਦਾ ਤੋਂ 3। ਹਾਂਜੀ
ਤੇ ਤੁਸੀਂ ਇਹਨਾਂ ਦੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਕਰਮਾਂ ਵਾਲੀ ਦੀ।
ਹਾਂਜੀ,
ਸੂਏ ਸਵਾਏ ਪਸ਼ੂ ਨੂੰ ਦੋਸਤੋ ਇੱਕ ਟਾਈਮ ਦੋ ਟਾਈਮ ਚੋ ਕੇ ਮੇਰੇ ਵੀਰ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਸਕੱਤਰ ਸਿੰਘ ਵੀਰ ਦਾ, ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ।
88721179 ਜੀ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਹਾਂਜੀ, ਠੀਕ ਹੈ ਜੀ।